ਪਰੇ ਜੀ, ਪਰੇ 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 ਪਰੇ, ਆਪਣੀ ਸਾਈਡ ਤੇ।
ਦੇਖਣ ਵਿੱਚ ਆਇਆ ਮਾਤਾ ਦੇ ਮੇਲੇ ਵਿੱਚ ਜਾਮ ਵੀ ਲੱਗ ਰਹੇ ਨੇ ਤੇ ਤਿੰਨ ਤਿੰਨ ਚਾਰ ਚਾਰ ਲਾਈਨਾਂ ਬਣੀਆਂ ਪਈਆਂ, ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਜਿੱਥੇ ਲੱਖਾਂ ਦੇ ਹਿਸਾਬ ਨਾਲ ਸੰਗਤ ਆਊਗੀ, ਉੱਥੇ ਮਾੜਾ ਮੋਟਾ ਜਾਮ ਤੇ ਲੱਗਣਾ ਹੀ ਆ, ਠੀਕ ਹੈ। ਉਹ ਜਿਹੜਾ ਜਾਮ ਹੈ, ਜਾਮ ਅਸਲ ਵਿੱਚ ਜਾਮ ਨਹੀਂਗਾ, ਉਹ ਸਾਡੀ ਪ੍ਰੀਖਿਆ ਲੈਂਦਾ ਕਿ ਸਾਡੇ 'ਚ ਸਬਰ ਕਿੰਨਾ ਆ, ਠੀਕ ਹੈ। ਤੇ ਬਾਕੀ ਧੁੱਪ ਧੂੜ ਧੱਕੇ ਜਿਹੜੇ ਜਰ ਸਕਦੇ, ਮੇਲਿਆਂ ਦੀ ਸੈਰ ਉਹੀ ਕਰ ਸਕਦੇ। ਸਭ ਨੂੰ ਬੇਨਤੀ ਆ ਵੀ ਜਿਹੜਾ ਇਹ ਧੱਕੇ ਜਿਹੜੇ ਆ ਮੇਲੇ ਦੇ, ਤੇ ਧੁੱਪ ਆ ਤੇ ਧੂੜ ਆ ਤੇ ਗਰਮੀ ਆ, ਜਰ ਸਕਦਾ ਉਹੀ ਮੇਲਾ ਦੇਖਣ ਆਵੇ।
ਸਰ, ਜਾਮ ਉਦੋਂ ਲੱਗਦਾ ਪਿਆ ਜਦੋਂ ਤਿੰਨ ਤਿੰਨ ਚਾਰ ਚਾਰ ਲਾਈਨਾਂ ਗੱਡੀਆਂ ਵਾਲੇ।
ਦੇਖੋ, ਅਸੀਂ ਸਭ ਨੂੰ ਬੇਨਤੀ ਕੀਤੀ ਸੀ ਕਿ ਇੱਕ ਲਾਈਨ ਰੱਖੋ, ਡਬਲ ਲਾਈਨ ਨਾ ਕਰੋ। ਉਹ ਹੁੰਦਾ ਕੀ, ਜਿਹੜੇ ਟੂ ਵੀਲਰ ਆ ਉਹ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਆ ਕੇ ਕਰਦੇ, ਚਾਰ ਚਾਰ ਲਾਈਨਾਂ ਬਣਾ ਲੈਂਦੇ ਆ, ਉਹ ਗਲਤ ਹੈ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਸੰਗਤ ਜੀ ਪਲੀਜ਼ ਲਾਈਨ ਦੇ ਵਿੱਚ ਆਓ। ਬਾਕੀ ਕੋਈ ਨਹੀਂ, ਮਾੜੇ ਮੋਟੇ ਜਾਮ ਲੱਗਦਾ, ਸਾਰੀ ਫੋਰਸ ਜਿਹੜੀ ਲੱਗੀ ਆ, ਅਸੀਂ ਪੰਜ ਸੱਤ ਮਿੰਟ ਵਿੱਚ ਐਨ ਰਿਲੈਕਸ ਕਰਾ ਦੇਣਾ ਸਭ ਨੂੰ।
ਪਿੱਛੇ ਵੀ ਜੇਸੀਬੀ ਕੋਲ ਜਾਮ ਲੱਗਾ ਸੀ, ਸੁਸਾਇਟੀ ਵਾਲੇ ਤੇ ਪੁਲਿਸ ਵਾਲੇ ਨਾਲ ਜੇ ਜਾਮ ਨੂੰ ਖੁਲਾਇਆ, ਕਿੰਨੀ ਦੇਰ ਜਾਮ ਲੱਗਾ ਰਿਹਾ?
ਉਹ ਇਸ ਕਰਕੇ ਜਾਮ ਲੱਗਦਾ, ਤਾਂ ਛੋਟੇ ਲੰਗਰ ਹੋ ਨਾ, ਜਿੱਦਾਂ ਕੋਈ ਬਿਸਕੁਟ, ਟੌਫੀਆਂ, ਆਈਸਕ੍ਰੀਮ, ਛੋਟੇ ਲੰਗਰ ਉਹ ਖੜੇ ਹੋ ਕੇ ਦੇਣ ਲੱਗ ਜਾਂਦੇ ਆ, ਉਹਦੇ ਨਾਲ ਵੀ ਜਾਮ ਲੱਗਦਾ। ਬਾਕੀ ਕੋਈ ਨਹੀਂ, ਹੋਰ ਅੱਧਾ ਘੰਟਾ ਹੈਗਾ, ਸਭ ਕਲੀਅਰ ਕਰ ਦੇਣਾ ਸੀ।
ਇੰਨੇ ਰਸ਼ ਦੇ ਵਿੱਚ ਵੀ ਜਿਹੜੇ ਓਵਰ ਸਪੀਡ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ?
ਉਹਨਾਂ ਨੂੰ ਬੇਨਤੀ ਹੈ ਕਿ ਓਵਰ ਸਪੀਡ ਨਾ ਚਲਾਓ, ਕਿਸੇ ਵੀ ਟਾਈਮ ਤੁਹਾਨੂੰ ਸੱਟ ਲੱਗ ਸਕਦੀ ਹੈ ਜਾਂ ਕਿਸੇ ਹੋਰ ਨੂੰ ਲੱਗ ਸਕਦੀ ਹੈ। ਪਲੀਜ਼ ਸੰਜਮ ਦੇ ਨਾਲ ਆਰਾਮ ਨਾਲ ਜਾਓ, ਤੇਜ਼ ਚਲਾਉਣ ਦੀ ਲੋੜ ਨਹੀਂ ਹੈ।
ਆਖਰ ਵਿੱਚ ਸ਼ਰਧਾਲੂਆਂ ਨੂੰ, ਮਾਤਾ ਦੇ ਜਾਣ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੈਂ ਸਾਧ ਸੰਗਤ ਨੂੰ ਇਹੀ ਬਰਦ- ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਆਰਾਮ ਨਾਲ ਆਓ, ਆਰਾਮ ਨਾਲ ਜਾਓ। ਜਿੱਦਾਂ ਤੁਸੀਂ ਕੋਆਪਰੇਟ ਕਰ ਰਹੇ ਹੋ, ਇਦਾਂ ਸਾਥ ਦਿਓ ਤਾਂ ਜੋ ਜਾਮ ਨਾ ਲੱਗੇ। ਜੈ ਮਾਤਾ ਦੀ ਜੀ।